ਵਿਆਹ ਵਾਲੀ ਕੁੜੀ ਵੀ ਇੱਥੇ ਬੈਠੀ ਆ ਬਾਹਰ। ਮੇਰਾ ਦੇਖ ਲਓ। ਉਹ ਮੈਂ ਤਾਂ ਫਿਰ ਤਾਂ ਤਿਆਰ ਹੋ ਗਈ ਨਾ, ਮੈਂ ਜਾਣਾ ਵਾ ਤਾਂ ਕਰਕੇ। ਫੀਲਿੰਗ।
ਕੋਈ ਫੀਲਿੰਗ ਨਹੀਂ, ਅੱਖ ਸੁੱਜ
ਅੱਖ ਦੁਖੀ ਜਾਂਦੀ ਆ।
ਹੋਏ ਵੀਰ ਜੀ ਨਾਲ ਦੇਖ ਕੇ ਸਾਹਮਣੇ ਸਮਾਈਲ ਰੱਖਿਓ ਸਾਰੇ ਜਣੇ। ਇਹ ਇੱਧਰ ਦੇਖੋ। ਇੱਧਰ ਘੁਮਾ ਲਓ, ਇੱਧਰ ਨੂੰ ਘੁਮਾ ਲਓ। ਨਹੀਂ। ਦੇਖਿਓ ਵੀਰੇ ਸਾਹਮਣੇ, ਸਮਾਈਲ ਰੱਖਿਓ, ਸਮਾਈਲ ਰੱਖਿਓ। ਓਕੇ। ਵੇਟ ਕਰਿਓ ਵੀਰੇ, ਵੇਟ। ਬੈਠ ਜਾ।
1 hour later.
ਤੁਸੀਂ ਸਾਰੇ ਨੇ ਇੱਥੇ ਬੈਠੇ ਹੋ, ਕੀ ਕਰਦੇ ਹੋ ਹੁਣ?
ਅਸੀਂ ਪਕੌੜੇ ਉਡੀਕਦੇ।
ਯੈਲੋ ਹੀ ਵੇਖੋ। ਗਾਇਸ, jaggo ਹੋ ਗਈ ਡਨ ਆਪਣੀ।
ਲਾਲ ਗੁਲਾਬੀ।
ਨਾਨਕੇ ਆਉਣ ਲੱਗੇ, ਨਾਨਕੇ। ਨਾਨਕੇ 3 ਵਜੇ ਆਉਣਾ ਸੀਗਾ, ਨਾਨਕੇ 6 ਵੱਜ ਗਏ ਆ, 6, 6।
ਓਏ ਇੱਥੇ ਵੀ ਤੂੰ ਬਲੌਗ ਹੀ ਬਣਾਉਣਾ ਵਾ? ਤੈਨੂੰ ਮੈਂ ਸਨੈਪਚੈਟ ਤੇ ਕਾਲ ਕਰਦਾ, ਉੱਥੇ ਵੇਖ ਲਈ ਵੀਡੀਓ।
ਕਮਾਲ ਹੈ ਬੰਦਿਆ, ਛੱਡ ਦੇ ਹੇਰਾ ਫੇਰੀ, ਬਾਜਾ ਵਾਲੜਿਆ ਰਾਜੇ ਕੀ ਤੂੰ ਮੇਰੀ। ਮੈਂ ਕਰਦਾ ਮੜੇ ਬੰਦੇ ਕੋਲ ਨੀ ਖੜਦਾ ਨਾ ਪਰਮੇਸ਼ਰ ਦਾ, ਲੈ ਕੇ ਕਿਤੇ ਵਿੱਚ ਵੜਦਾ। ਹੋ ਜੈਸਮੀਨ ਭੈਣ ਦਾ ਵਿਆਹ ਤਾਂ ਬਣਦਾ ਕੀਤਾ ਦੇ ਕਹਿੰਦੇ ਵੀ ਸੂਟ ਵਰੀ ਦੇ ਪਾਲੇ।
ਉਹ ਸੱਚੀ ਗੱਲ ਆ ਬਲਕਰਨ ਸਿੰਘ।
ਕੀ ਸੂਟ ਵਰੀ ਦੇ ਪਾਲੇ, ਨਾਲੇ ਗੱਟੇ ਗਹਿਣੇ ਵਿਆਸੜ ਦੀ ਦੀ ਦਾ ਢੋਲਕੀ। ਹੋ nanake ਆਏ ਆ ਵੀ nanake ਆਏ ਆ ਵੀ ਕੀ ਪੂਜਣ ਆਏ ਆ, ਆਏ ਛਾਪਾ ਚੱਲੇ ਵਿੱਚ ਸ਼ਰੀਕੇ ਤੇ ਹੋ ਗਈ ਬੱਲੇ ਬੱਲੇ ਵਿੱਚ।
ਹੋ ਗਈ ਬੱਲੇ ਬੱਲੇ। ਹੋ ਵੀ ਦਾਦਕਿਆਂ ਦਾ ਗਿਆ ਸੁਨੇਹਾ, ਨਾਨਕਿਆਂ ਨੇ ਪੈਰ ਜੁੱਤੀ ਨਾ ਪਾਈ ਵੀ ਕਹਿੰਦੇ 1500 ਦਾ ਤੇਲ ਪਵਾ ਕੇ, ਹੋ 1500 ਦਾ ਤੇਲ ਪਵਾ ਕੇ ਗੱਡੀ ਖੂਬ ਭਜਾਈ ਵੀ ਗਿੱਧੇ ਵਾਲੇ ਪਾਉਣ ਬੋਲੀਆਂ। ਹੋ ਦੇਖਣ ਮਾਈ ਪਾਈ ਕਿਰਪਾ ਬਾਬੇ ਦੀ ਕੀ ਰੌਣਕ ਲਾਈ।
ਕੇ ਬਣੀ
ਮਾਮੀ ਆ ਜਾਓ, ਆ ਜਾਓ, ਆ ਜਾਓ।
ਤੈਨੂੰ ਵੇਖਣ ਨੂੰ ਬਾਬਾ ਕੰਮ ਤੇ ਤੈਨੂੰ।
ਤਾਈਆਂ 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 ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਮੈਂ ਸੂਬੇ।
ਓ ਯੋਗਾ ਯੋਗਾ ਕਰਦੀ ਕੁੜੀ ਯੋਗੇ ਕੇ ਸੱਦ ਕੇ ਹੋਗਾ ਮੈਂ ਬਹੁਤ ਲੰਗ ਲੰਗ ਤੂੰ ਕਰਾਲੀ ਧੂਣੀ ਕੱਟ ਰਬਦੀ ਆਈ
ਮੰਮੀ ਚੱਲ ਦੇ ਗੇੜਾ ਕਰਾਂ ਕੀ ਕਰੀਏ?
ਬਾਬੇ ਦੇ ਨੰਨਕਾ ਦੇ ਅਸੀਂ ਤਾਂ ਸਾਰੇ ਜਾਵਾਂਗੇ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦਾ।
ਕੰਮ ਕਰਦੇ ਮੈਂ ਬੋਲੀਆਂ ਪਾਉਣ ਤੇ ਵੇਲਾ ਬੋਲੀ ਮੇਰੀ ਐ ਚੱਲਦੀ, ਉਹ ਜਿਵੇਂ ਚੱਲਦਾ ਸੜਕ ਤੇ ਠੇਲਾ ਪੀਲੋ ਚਾਪਾ ਫੇਰ ਲਾਵਾਂਗੇ ਮੇਲਾ ਪੀਲੋ।
ਬੁੜੀਆਂ ਦੇ ਬੱਸ ਕਰਾ ਦੇ ਨੇ ਚਾਰ।
ਇੱਧਰ ਦੇਖੋ ਜੀ। ਠੀਕ।
ਅੱਗੇ ਹੀ ਲੰਘ ਜਾਓ ਜੀ। ਆਜੋ ਜੀ ਆਜੋ, ਦੋ ਦੋ ਜਣੇ ਕਰਕੇ।
ਨਾਲ ਨੂੰ ਹੋਇਓ ਜੀ ਥੋੜਾ। ਬਈ ਸਾਹਮਣੇ ਦੇਖਿਓ। ਠੀਕ ਹੈ। ਇਧਰ ਸਾਹਮਣੇ ਦੇਖ ਬਈ, ਸਾਹਮਣੇ। ਨਾਲ ਨੂੰ ਹੋਇਓ ਥੋੜਾ। ਬਈ ਸਾਹਮਣੇ ਦੇਖਿਓ। ਇਧਰ।
ਬਣਾਈ ਚੱਲੀ ਭਰਾਵਾ।
ਬਈ ਸਾਹਮਣੇ। ਗਰਦਨ ਇਧਰ ਨੂੰ ਰੱਖਿਓ। ਇੱਧਰ ਦੇਖੋ ਜੀ ਸਾਹਮਣੇ।
ਹੋ ਗਿਆ, ਹੋ ਗਿਆ। ਮੈਂ ਜਾੜੋ ਯਾਰ ਨਾਲ ਹੀ। ਚਲ ਆਪਾਂ ਦੋਨੇ ਚੱਲ ਕਰਾਂਗੇ।
ਅੱਗੇ ਆਓ ਜੀ, ਅੱਗੇ ਨੂੰ ਆਓ, ਅੱਗੇ ਨੂੰ ਆਓ।
ਬਈ ਸਾਹਮਣੇ ਦੇਖਿਓ।
ਹੂੰ।
ਨਾਲ ਹੋ ਜਾਓ, ਨਾਲ ਹੋਇਓ ਵੀਰੇ।
ਬਈ ਸਾਹਮਣੇ। ਨਾਲ ਨੂੰ ਹੋਇਓ ਥੋੜਾ। ਬਈ ਸਾਹਮਣੇ ਦੇਖਿਓ। ਇੱਧਰ ਸਾਹਮਣੇ।
ਉੱਪਰ ਦੀ ਲੰਘ ਕੇ ਬੈਠ ਜਾਓ।
ਜੀ ਬਾਹਾਂ ਤੇ।
ਬਾਹਾਂ ਤੇ।
ਲਾ ਦਿਓ ਬਾਈ, ਤੁਸੀਂ ਵੀ ਲਾ ਦਿਓ।
ਬਾਹਾਂ ਤੇ ਇੱਥੇ ਤਾਂ ਲਾ ਦੇ ਉੱਪਰ ਮੋਢੇ ਕੋਲ। ਹਾਂ।
ਸਮਾਈਲ ਜਸਮੀਨ।
ਹਾਂਜੀ, ਬੈਠੇ ਹੁਣ ਸੈਂਟਰ ਨਾਲ।
ਵਟਣੇ ਦਾ ਨੀ ਤੂੰ ਲਈ ਵਾਲੂ ਲਈ ਵਾਲੂ।
ਬਟਨੇ ਤੇ ਹੱਥ ਰੱਖ ਲਓ। ਹਾਂ, ਤੁਸੀਂ ਵੀ ਲਾਓ।
ਮਾਤਾ ਨੂੰ ਬਹੁਤ ਪਿਆਰੀ ਲਈ ਵਾਲੂ ਵਟਣੇ ਦਾ ਨੀ ਤੂੰ ਮਾਤਾ ਨੂੰ ਬਹੁਤ ਪਿਆਰੀ ਲਈ ਵਾਲੂ ਵਟਣੇ ਦਾ।
ਠੀਕ ਹੈ ਜੀ।
ਤੂੰ ਲਈ ਵਾਲੂ ਲਈ ਵਾਲੂ ਬੀਬੀ ਲਈ।
ਪੁੱਤ ਲਾ ਕਰ।
ਉਧਰ ਦੇਖੋ।
ਵੀਰੇ ਸਾਹਮਣੇ ਦੇਖਿਓ, ਸਾਹਮਣੇ ਦੇਖੋ ਸਾਹਮਣੇ।
ਕਿਰਪਾਨਾਂ ਚੱਲ ਰਹੀਆਂ, ਕਿਰਪਾਨਾਂ ਕੰਡੇ ਕਿਰਪਾਨਾਂ।
ਵੇਟ ਕਰਿਓ, ਵੇਟ ਵੇਟ।
ਧਿਆਨ ਨਾਲ, ਕੋਈ ਨਹੀਂ ਕਾਹਲੀ।
ਗੋਪੀ ਧਿਆਨ ਨਾਲ ਪੁੱਤ, ਫਰਸ਼।
ਇੱਕ ਮਿੰਟ, ਹਜੇ ਨਹੀਂ ਮਾਰਨੀ ਵੀਰੇ, ਪਹਿਲਾਂ ਸ਼ਗਨ ਕਰਨਾ। ਚਲੋ ਜੀ ਵੀਰੇ, ਦੋ ਲੱਡੂ ਝੋਲੀ ਚ ਰੱਖੋ। ਥੋੜਾ ਲੱਡੂ ਖਵਾ ਦਿਓ। ਸਾਫ ਲੱਡੂ ਮੂੰਹ ਦੇ ਨੇੜੇ ਕਰ ਲਓ, ਇੱਧਰ ਥਾਲੀ 'ਚ ਚੱਕ ਲਓ।
ਇਧਰ ਸਾਹਮਣੇ ਦੇਖਿਓ ਬਈ, ਸਾਹਮਣੇ।
ਵੇਟ ਕਰਿਓ, ਵੇਟ ਵੇਟ
ਬਈ ਇੱਧਰ।
ਵੇਟ ਕਰਿਓ। ਇੱਧਰ ਦੇਖਿਓ ਜੀ, ਅੱਖਾਂ ਨੂੰ ਸ਼ਗਨ ਦੇ ਦਿਓ। ਹਾਂ, ਹੁਣ ਤੁਸੀਂ ਇੱਥੇ ਥਾਲੀ ਸਾਈਡ ਤੇ ਆ। ਜਦੋਂ ਕਿਹਾ ਨਾ ਤਾਂ ਛਾਲ ਮਰਾ ਦਿਓ।
ਚੱਪਣੇ ਦੇ ਉੱਤੇ ਹੈ ਨਾ?
ਚੱਪਣੇ ਵਧੀਆ, ਜ਼ੋਰ ਜ਼ੋਰ ਨਹੀਂ ਮਾਰਨੀ, ਠੀਕ ਆ?
ਧਿਆਨ ਨਾਲ, ਹੌਲੀ, ਹਿਸਾਬ ਨਾਲ ਮਾਰ।
ਚਲੋ ਜੀ, ਮਾਰੋ। ਬਸ, ਨਾ ਅੱਗੇ ਅੱਗੇ ਨਾ।
ਜਿਹੜਾ ਮਾਮਾ ਤੋੜ ਦੇ।
ਬੰਦੇ ਬੰਦੇ ਬੰਦੇ, ਇੱਕ ਮਿੰਟ। ਬੰਦ ਜਾਓ। ਵਾਹ।
ਥੱਪਾ।
ਬਈ ਸਾਹਮਣੇ ਦੇਖਿਓ।
ਸਾਹਮਣੇ ਦੇਖਿਓ, ਸਮਾਈਲ ਰੱਖੋ ਜੀ।
ਡਬੋ ਡਬੋ ਕੇ, ਹਾਂ, ਐ ਕਰ ਕਰ ਪਾਈ ਚੱਲੋ।
ਤੁਸੀਂ ਫੜਾਈ ਚੱਲੋ ਚੱਕ ਕੇ।
ਹਾਂ ਸਰ, ਨਾ ਇੱਕ ਪਾਸਾ ਪਾ ਦਿਓ ਪਹਿਲਾਂ।
ਇੱਧਰ ਦੇਖੋ।
ਆ ਗਿਆ।
ਹਾਂਜੀ, ਸਾਹਮਣੇ ਦੇਖਿਓ ਇੱਕ ਵਾਰੀ। ਹਾਂਜੀ, ਸਾਹਮਣੇ ਦੇਖੋ ਜੀ। ਦੋ ਲੱਡੂ ਝੋਲੀ ਚ ਪਾਇਓ ਜੀ। ਖਵਾ ਦਿਓ। ਹਾਂਜੀ ਹਾਂਜੀ ਹਾਂਜੀ। ਸਾਬਤਾ ਲੱਡੂ ਮੂੰਹ ਦੇ ਨੇੜੇ ਕਰ ਲਓ। ਹਾਂਜੀ, ਵੇਟ ਕਰਿਓ। ਇੱਧਰ ਦੇਖਿਓ, ਇੱਧਰ ਦੇਖੋ, ਅੱਖਾਂ ਨਾ ਬੰਦ ਕਰੋ। ਹਾਂਜੀ, ਆਹ ਥਾਲੀ ਸੇ ਤੁਸੀਂ ਵੀ ਗੁੜੀਆ ਲਾਈਆਂ। ਹਾਂਜੀ, ਰਖਾਓ ਸਿਰ ਤੇ। ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਚੱਕ ਲਓ, ਚੱਕ ਲਓ, ਰਖਾਓ ਰਖਾਓ। ਹਾਂਜੀ, ਵੇਟ ਕਰਿਓ, ਵੇਟ ਵੇਟ ਵੇਟ। ਹੱਥ ਲੈ ਬਈ, ਲਾਈਆਂ ਤੁਸੀਂ ਕਰ ਦਿਓ। ਹਾਂ, ਇੱਧਰ ਦੀ ਆਓ ਤੁਸੀਂ, ਇੱਧਰ। ਹਾਂ, ਨਾਲ ਫਰੰਟ ਹੋ ਕੇ ਕਰੋ, ਫਰੰਟ। ਹਾਂਜੀ ਹਾਂਜੀ ਵੀਰੇ, ਇੱਧਰ ਦੇਖੀ ਇੱਕ। ਹਾਂ, ਸਾਹਮਣੇ ਦੇਖਿਓ।
ਹਲੀ ਹਲੀ।
ਇੱਧਰ ਦੇਖਿਓ ਜੀ। ਚੱਲ ਬਈ, ਕਿੱਧਰ ਗਿਆ? ਚੱਕ। ਆ ਜਾਓ ਜੀ, ਤੁਰੇ ਆਓ।
ਚੱਕ ਲੈ ਗੁਰਾਂ ਨਾਂ ਲੈ ਕੇ ਲੋਕਾਂ ਨੇ ਬਨੇਰੇ ਮੱਲਦੇ, jaggo ਚੱਕ ਲੈ ਗੁਰਾਂ ਦਾ ਨਾਂ ਲੈ ਕੇ ਲੋਕਾਂ ਨੇ ਬਨੇਰੇ ਮੱਲਦੇ। ਓਏ ਆਈਂ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਉਹ nanake ਆਏ ਆ ਵੀ nanake ਆਏ ਆ, ਕੀ ਕੁਝ ਲਿਆਏ ਆ ਵੀ ਕੀ ਕੁਝ ਲਿਆਏ ਆ, ਲਿਆਏ ਛਾਪਾਂ ਛੱਲੇ ਨੀ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ। ਸਾਡੀ ਦੀਦੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੀ ਦੀਦੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਅਸੀਂ ਤਾਂ ਸਾਰੇ ਜਾਵਾਂਗੇ, ਨਾਲੇ ਭੰਗੜੇ ਪਾਵਾਂਗੇ ਤੇ ਨਾਲੇ ਲੱਡੂ ਖਾਵਾਂਗੇ, ਨਾਲੇ ਭੰਗੜੇ ਪਾਵਾਂਗੇ ਤੇ ਨਾਲੇ ਲੱਡੂ ਖਾਵਾਂਗੇ, ਨਾਲੇ ਭੰਗੜੇ ਪਾਵਾਂਗੇ ਤੇ ਨਾਲੇ ਲੱਡੂ ਖਾਵਾਂਗੇ। ਓ ਆ ਨੀ ਸਨੱਖੀਏ ਭੈਣਾ ਪੈਣਾ ਨੱਚੀਏ, ਨੀ ਸਨੱਖੀਏ ਭੈਣਾ ਪੈਣਾ ਨੱਚੀਏ। ਬਈ ਤੁਹਾਡਾ ਸਾਨੂੰ ਗਿਆ ਸੁਨੇਹਾ, ਪੈਰ ਜੁੱਤੀ ਨਾ ਪਾਈ ਵੀ 1500 ਦਾ ਤੇਲ ਪਵਾ ਕੇ, 1500 ਦਾ ਤੇਲ ਪਵਾ ਕੇ ਗੱਡੀ ਖੂਬ ਭਜਾਈ, ਗਿੱਧੇ ਵਾਲੇ ਪਾਉਣ ਬੋਲੀਆਂ ਦੇਖਣ ਮਾਈ ਭਾਈ, ਕਿਰਪਾ ਬਾਬੇ ਦੀ ਇੰਨੀ ਰੌਣਕ ਲਾਈ, ਕਿਰਪਾ ਬਾਬੇ ਦੀ ਨੀ ਰੌਣਕ ਲਾਈ, ਕਿਰਪਾ ਬਾਬੇ ਦੀ ਨੀ ਰੌਣਕ ਲਾਈ, ਕਿਰਪਾ ਬਾਬੇ ਦੀ। ਨਾਲੇ ਹੂੰ ਕਰੀ ਕੇ, ਨਾਲੇ ਹਾਂ ਕਰੀ ਕੇ, ਨਾਲੇ ਹੂੰ ਕਰੀ ਕੇ, ਨਾਲੇ ਹਾਂ ਕਰੀ ਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰੀ ਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰੀ ਕੇ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਬਈ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜਾਲਮਾਂ ਵਿੱਚ ਵੇੜੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਮੰਮੀ ਡੈਡੀ ਦੇ ਗੁਣ ਤੁਸੀਂ ਗਾਇਆ ਕਰੋ, ਮੰਮੀ ਡੈਡੀ ਦੇ ਗੁਣ ਤੁਸੀਂ ਗਾਇਆ ਕਰੋ, ਮੰਮੀ ਡੈਡੀ ਦੇ ਗੁਣ ਤੁਸੀਂ ਗਾਇਆ ਕਰੋ। ਨਾਲੇ ਹੂੰ ਕਰੀ ਕੇ, ਨਾਲੇ ਹਾਂ ਕਰੀ ਕੇ, ਕਿਹੜਾ ਦੇ ਦੇ ਨੀ ਤੂੰ ਮਾਮੀ ਲੰਮੀ ਬਾਂਹ ਕਰੀ ਕੇ, ਕਿਹੜਾ ਦੇ ਦੇ ਨੀ ਤੂੰ ਮਾਮੀ ਲੰਮੀ ਬਾਂਹ ਕਰੀ ਕੇ। ਤਾਈਆਂ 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 ਨੀ ਅੱਜ ਘਰ ਬਾਬਲ ਦੇ, ਸਭ ਨੇ ਰੌਣਕਾਂ ਲਾਈਆਂ ਨੀ ਅੱਜ ਘਰ ਬਾਬਲ ਦੇ, ਸਭ ਨੇ ਰੌਣਕਾਂ ਲਾਈਆਂ ਨੀ ਅੱਜ ਘਰ ਬਾਬਲ ਦੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੋੜ ਤੋੜ ਸੀਟੀਆਂ ਵਜਾਇਆ ਕਰੋ। ਬਈ ਰਾਇਆ ਰਾਇਆ ਹੋ ਰਾਇਆ ਰਾਇਆ ਰਾਇਆ, ਕੁੜੀ ਦੀ ਮਾਮੀ ਨੇ gidda ਖੂਬ ਰਚਾਇਆ, ਕੁੜੀ ਦੀ ਮਾਮੀ ਨੇ gidda ਖੂਬ ਰਚਾਇਆ, ਕੁੜੀ ਦੀ ਮਾਮੀ ਨੇ। ਉਹ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰ ਵੱਜਦਾ ਜਾਣੇ ਮਾਂ ਵਿੱਚ ਵੇੜੇ, ਤੂੰ ਵੱਜਦਾ ਜਾਣੇ ਮਾਂ ਵਿੱਚ ਵੇੜੇ। ਉਹ ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁੱਲੇ ਕੁੜੀ ਗੋਡਾਂ ਪਰਨੇ ਬਈ ਜੇਠ ਦੀ ਨਜ਼ਰ ਬੁਰੀ। ਨੀ ਹੋਰ ਨਾ ਦੇ ਮਾਹੀਏ ਤਾਂ ਕੌਡੀ ਬਾਟੀ ਖੇਡਦੇ, ਓ ਹੋਰ ਨਾ ਦੇ ਮਾਹੀਏ ਤਾਂ ਕੌਡੀ ਬਾਟੀ ਖੇਡਦੇ, ਮੇਰੇ ਵਾਲਾ ਤਾਂ ਗਾਉਂਦਾ ਨੀ, ਟੁੱਟ ਪੈਣਾ ਵਾਲਾ ਨੂੰ ਜਿੱਲ ਲਾਉਂਦਾ ਨੀ, ਪੈਣਾ ਵਾਲਾ ਨੂੰ ਜਿੱਲ ਲਾਉਂਦਾ ਨੀ, ਟੁੱਟ ਪੈਣਾ ਵਾਲਾ ਨੂੰ ਜਿੱਲ ਲਾਉਂਦਾ ਨੀ। ਤਾਈਆਂ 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 ਸੂਬੇਦਾਰਨੀਆਂ ਬਣ ਕੇ ਮੇਲਣ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣ ਆਈਆਂ ਸੂਬੇਦਾਰਨੀਆਂ ਹੋ। ਓਏ ਆ ਨੀ ਨੱਚੀਏ ਮਾਵਾਂ ਧੀਆਂ ਨੱਚੀਏ, ਆ ਨੀ ਨੱਚੀਏ, ਓਏ ਆ ਨੀ ਨੱਚੀਏ ਮਾਵਾਂ ਧੀਆਂ ਨੱਚੀਏ, ਆ ਨੀ ਨੱਚੀਏ ਮਾਵਾਂ ਧੀਆਂ ਨੱਚੀਏ। ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ, ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ। ਆਪ ਤਾਂ ਮੁੰਡੇ ਨੇ ਕੈਂਠਾ ਤੁੜਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਤੁੜਵਾ ਲਿਆ, ਮੈਨੂੰ ਨੀ ਕਰਾ ਕੇ ਦਿੰਦਾ ਸੱਗੀ ਕੁੜੀਓ, ਉਹ ਤਾਂ ਦਿਲ ਵਿੱਚ ਰੱਖਦਾ ਏ ਠੱਗੀ ਕੁੜੀਓ, ਉਹ ਤਾਂ ਦਿਲ ਵਿੱਚ ਰੱਖਦਾ ਏ ਠੱਗੀ ਕੁੜੀਓ, ਤਾਂ ਦਿਲ ਵਿੱਚ ਰੱਖਦਾ ਏ ਠੱਗੀ ਕੁੜੀਓ। ਉਹ ਕੁੜੀ ਦੇ ਮਾਮੇ ਨੇ ਲੀੜੇ ਪਾ ਲਏ, ਲੀੜੇ ਪਾ ਲਏ ਚਿੱਟੇ, ਕੁੜੀ ਦੇ ਮਾਮੇ ਨੇ ਲੀੜੇ ਪਾ ਲਏ, ਲੀੜੇ ਪਾ ਲਏ ਚਿੱਟੇ, ਤੇ ਉਹਨੇ ਬੜੇ ਰੁਪਈਏ, ਬੜੇ ਰੁਪਈਏ ਸਿੱਟੇ, ਤੇ ਉਹਨੇ ਬੜੇ ਰੁਪਈਏ ਸਿੱਟੇ, ਤੇ ਉਹਨੇ ਬੜੇ ਰੁਪਈਏ ਸਿੱਟੇ। ਬੜੇ ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਮਲਕ ਜਾ, ਹੋ ਚੁੱਕ ਚੁੱਕ ਤੇਰੇ ਨਾਲ ਮਲਕ ਜਾ, ਰੁੱਤਾ ਫਰਕ ਨਾ ਪਾਵਾਂ ਨੀ ਤੇਰੀ ਨੇਕੀ ਦਾ, ਜਬ ਦੁਨੀਆ ਤੇ ਗਾਵਾਂ ਨੀ ਤੇਰੀ ਨੇਕੀ ਦਾ, ਜਬ ਦੁਨੀਆ ਤੇ ਗਾਵਾਂ ਨੀ ਤੇਰੀ ਨੇਕੀ ਦਾ। ਹੁਣ ਦਿਓਰ ਆਪਦੀ ਭਰਜਾਈ ਨੂੰ ਕੀ ਕਹਿੰਦਾ? ਹੋ ਨੀ ਭਾਬੀ ਮੈਨੂੰ ਸਾਕ ਕਰਾ ਦੇ, ਵਰਜ ਨਾ ਜਾਵੇ ਠੱਗੀ, ਨੀ ਸੌ ਘੋੜਿਆਂ ਤੇ ਜੰਨ ਜਾਊਗੀ, ਨੀ ਸੌ ਘੋੜਿਆਂ ਤੇ ਜੰਨ ਜਾਊਗੀ, ਨਾਲ ਜਾਊਗੀ ਬੱਗੀ। ਵੱਡੇ ਬਾਈ ਨੂੰ, ਹੋ ਵੱਡੇ ਬਾਈ ਨੂੰ ਕੈਂਠਾ ਕਰਾ ਦੂੰ, ਤੈਨੂੰ ਕਰਾ ਦੂੰ ਸੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ। ਹੋ ਹੱਥ ਵਿੱਚ ਤੇਰੇ ਥਾਲ ਭਾਬੀਏ ਕੀ ਆਈ ਵਰਤਾ ਕੇ ਨੀ, ਕੀ ਹੋ ਗਿਆ ਤੈਨੂੰ ਕਰ ਲਈ ਮਸ਼ਕਰੀ, ਕੀ ਹੋ ਗਿਆ ਤੈਨੂੰ ਕਰ ਲਈ ਮਸ਼ਕਰੀ, ਬਹਿ ਗਈ ਮੂੰਹ ਫੁਲਾ ਕੇ ਨੀ ਛੋਟੇ ਦਿਓਰ ਦੀਆਂ ਵੇਖ ਰਿਓੜੀਆਂ ਖਾ ਕੇ ਨੀ।
ਓਏ ਓਏ, ਇਹ ਤੇ ਸਨੈਪਚੈਟ ਬਣਾ ਦੇ ਜਾਣ। ਕਿੱਧਰ ਚੱਲੇ ਆ? ਬਣਾ ਲਈ, ਲਾਈਟ ਲਾ ਕੇ ਬਣਾ ਦੇ।
ਕਰਦਾ ਆਸਣ ਲੀਸ ਕਰੀ ਨਾ ਜਾਵੇ, ਮੇਰੇ ਜਿਹਾ ਹੁਣ ਬੋਲੀ ਮੋੜ ਤੇ ਹੰਸਲ ਕਰਦਾ ਜਾਵੇ ਲਿਸੜ ਬਾਬੇ ਦੇ।
ਦਾ ਵਿਆਹ ਸੀਗਾ।
ਆ ਬਈ ਇਹ ਢੋਲਕੀ ਛੜੀ ਚਲਾ ਲੈ ਯਾਰ। ਓ ਯਾਰ ਬਾਈ ਨੇ, ਓ ਬਾਈ ਬੋਲ ਠੰਡਾ ਪਾ ਯਾਰ। ਬਾਈ ਯਾਰ ਢੋਲ ਗਿਆ ਯਾਰ।
The next morning.
ਨਹੀਂ ਨਹੀਂ, ਇੱਥੇ ਲਗਾਓ, ਕਿੱਥੇ ਇੱਥੇ ਇੱਥੇ।
ਚਲੋ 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 ਚਲੋ। ਦੀਦੀ ਹੈ ਤੈਨੂੰ ਸੋਹਣੀ ਕਿ ਬਹੁਤ ਸੋਹਣੀ? ਬਹੁਤ ਸੋਹਣੀ। ਮੈਂ ਕਿਵੇਂ ਲੱਗਦੀ ਦੀਦੀ?
ਦੀਦੀ ਬਹੁਤ ਸੋਹਣੀ ਆ ਗਈ। ਜੈਸਮੀਨ ਆ ਗਈ ਮੰਮਾ, ਜੈਸਮੀਨ ਆ ਗਈ।
ਸ਼ਰਮ ਕਰ ਲਓ ਚੰਗਾ, ਸ਼ਰਮ। ਪਾਪਾ ਕੋਕ। ਹਾਂ।
ਉਹ ਫੜਾ ਗਈ, ਮੈਂ ਤਾਂ ਖਾਲੀ ਲਈ ਫਿਰਦਾ।
ਖਾਲੀ ਖੋਲੀ ਨੇ।
ਉਦੋਂ ਅਸੀਂ ਵਲੌਗ ਸ਼ੂਟ ਕਰਦੇ, ਜਦੋਂ ਅਸੀਂ ਕੁਝ ਖਾਣ ਪੀਣ ਲੱਗ ਜਾਂਦੇ ਉਦੋਂ ਅਸੀਂ ਵਲੌਗ।
ਤੇ ਮੂਵੀ ਵਾਲਾ ਦਾ ਕੰਮ ਕੀ ਹੁੰਦਾ ਵਾ? ਜਦੋਂ ਖਾਣਾ ਪੀਣਾ ਵਾ ਉਦੋਂ ਹੀ ਵਲੌਗ ਸ਼ੂਟ ਕਰਨਾ। ਦੇਖ ਲੋ ਲੈ ਕੀ ਇਹ ਗਲਾਸ ਤੇ ਦਿਖਾਓ ਮਾੜਾ ਜਿਹਾ ਪਹਿਲਾਂ।
ਚਾਹ।
ਫੇਰ ਠੀਕ ਆ।
ਇਸ ਟਾਈਮ ਵਿੱਚ ਸਾਰੇ ਬੜੇ ਖਾ ਰਹੇ।
ਕੁੜੀ ਦੀ ਮੰਮੀ, ਕੁੜੀ ਦੀ ਮਾਸੀ।
ਕੁੜੀ ਦੀ ਮੰਮੀ ਨਵੀਂ ਨਵੀਂ ਸੱਸ ਬਣਨ ਲੱਗੀ ਆ, ਕੋਕ ਦੋ ਮੈਨੂੰ ਪਾ ਕੇ। ਥੋੜਾ ਆ ਤਾਂ।
ਮਾਸੀ
ਕਹਿੰਦੀ ਥੋੜਾ।
ਥੋੜਾ ਇੰਨਾ ਕੁ ਦਿੱਤਾ।
ਕੁੜੀ ਦਾ ਭਰਾ ਤਾਂ ਦੇਖ ਲਓ। ਕੁੜੀ ਦਾ ਭਰਾ ਚੈੱਕ ਕਰੋ ਪਹਿਲਾਂ। ਕੁੜੀ ਦਾ ਭਰਾ ਦੰਦ ਕਢਾਈ ਖਾਦਾ ਸਾਰੇ ਆਪਦੇ।
ਜਾਣਾ ਪਾਣੀ ਹੈ।
ਕੀ ਚੱਕਰ ਪੈ ਗਿਆ?
ਮਾਮੀ ਨੇ ਪੈਂਟ ਲਵੇਟ ਦੀ।
ਮਾਮੀ ਕਾਹਨੂੰ?
ਇਹ ਮਾਮੀ ਮੇਰੇ ਤਾਂ ਲੱਗਦੀ ਬਹੁਤ ਖਾਰ ਖਾਂਦੀ।
ਤਾਂ ਹੀ ਤੇਰੇ ਕੱਪੜੇ ਖਰਾਬ ਕੀਤੇ।
ਜਦੋਂ ਦੀ ਕਦੇ ਐ ਜਾਂਦੀ ਹੂੰ, ਇਧਰੋਂ ਜਾਂਦੀ ਹੂੰ, ਮੈਂ ਕਿਹਾ ਮੈਂ ਉਹੀ ਚਲਿਆ ਜਾਂਦਾ ਜਦੋਂ ਭੈੜਾ ਲੱਗਦਾ ਮੈਂ ਤਾਂ।
ਇਹ ਬੰਦੇ ਨੇ ਸਵੇਰ ਤੇ ਤੀਜੇ ਕੱਪੜੇ ਬਦਲਤੇ।
ਹਾਂ।
ਜਿਸ ਤੇ ਸਵੇਰੇ।
ਪਹਿਲਾਂ ਮੈਂ ਪਤਾ ਕੀ ਕੀਤਾ? ਪਹਿਲਾਂ ਮੈਂ ਆਪਦੀ ਸ਼ਰਟ ਲਾਈ, ਉਹ ਮੈਨੂੰ ਪਸੰਦ ਨਹੀਂ ਆਈ। ਫਿਰ ਮੈਂ ਚਾਚੇ ਵਾਲੀ ਪਾਈ, ਉਹ ਤੋਂ ਤਿੰਨ ਲੈ ਕੇ ਪਤਾ ਉਹ ਨਹੀਂ ਪਸੰਦ ਆਇਆ। ਹੁਣ ਆਪਣਾ ਫਿਰ ਭਾਈ ਆਇਆ ਛੋਟਾ, ਮਾਮੇ ਦਾ ਮੁੰਡਾ, ਇਹ ਜਿਹੜੀ ਵੱਡਾ ਮੁੰਡਾ ਮਾਮੇ ਦਾ, ਮੈਥੋਂ ਛੋਟਾ ਵਾ। ਤੇ ਫਿਰ ਆਪਾਂ ਇਹਦੀ ਆਹ ਲਵਾ ਕੇ ਪਾਲੀ, ਹੁਣ ਆਪਣੇ ਇਹ ਜੱਜ ਗਈ ਤੇ ਬੈਂਦ ਕਦਾ ਇਹਦੀ ਹੋਰ ਆ ਗਈ, ਉਹਦੀ ਲਵਾ ਲਾਂਗੇ।
ਹਰਮਨ ਦੀ ਤਾਂ ਨਹੀਂ ਪਾਉਣੀ ਹਰਮਨ?
ਉਹ ਇਹ ਬੱਚਾ ਆ ਜੀ।
ਇੱਕ ਮਿੰਟ, ਇੱਕ ਮਿੰਟ, ਪੁੱਛ ਲਿਆ, ਇੱਕ ਮਿੰਟ ਰੁਕ ਤੁਸੀਂ। ਨਹੀਂ ਨਹੀਂ, ਉਰੇ ਆਏ, ਉਰੇ ਆਏ ਮਾੜਾ ਜਿਹਾ। ਪੱਗ ਤੇ ਸਹੀ।
ਐਵੇਂ ਕਹਦਾ।
ਆਹੋ ਦੇਖ।
ਉਹ ਚਾਚਾ, ਉਹ ਚਾਚਾ, ਚਾਚਾ ਕਰੀ ਤੇ ਚਾਚੀ ਦਿਲੋਂ ਸੌਂ ਲੱਗੇ, ਦਿਲੋਂ। ਉਹ ਚਾਚਾ ਦਿਲੋਂ ਸੌਂ ਲੱਗੇ ਯਾਰ।
ਵੀਰ ਜੀ।
ਉਹ ਚਾਚਾ
ਮਜ਼ਾਕ ਨਹੀਂ ਮਾਮਾ, ਸੋਹਣੀ ਬਹੁਤ ਲੱਗਦੀ।
ਚਾਚਾ ਯਾਰ ਜੇ ਯਾਰ ਯਾਰ ਤੈਨੂੰ ਨਹੀਂ ਚਾਹੀਦੀ। ਉਹ ਚਾਚਾ, ਚਾਚਾ ਯਾਰ ਦਿਲੋਂ ਦਿਲੋਂ ਚਾਚਾ, ਚਾਚਾ ਯਾਰ ਦਿਲੋਂ ਸੌਂ ਲੱਗੇ, ਸੱਚੀ ਪੱਗ ਕਹਿਣ ਲੱਗੇ।
ਵੀਰ ਜੀ ਬਹੁਤ ਸੋਹਣੀ ਲੱਗਦੀ ਆ। ਨਹੀਂ ਨਹੀਂ, ਕਾਲੀ ਬਹੁਤ ਸੋਹਣੀ ਲੱਗਦੀ ਆ।
ਗੁਰਦੁਆਰੇ ਜਾਣਾ।
ਹਾਂ।
ਜੇ ਤੂੰ ਪੱਗ ਲਾ ਕੇ
ਅੱਲਾ ਕਹਿੰਦੇ ਲਾਗੀ ਅੱਲਾ ਕਹਿੰਦੇ ਤੂੰ ਚਿਤ ਲੈਂਦਾ ਨਾਨਕ ਦੀ
ਕਿਸੇ ਨੇ ਤਾਂ ਹੈਗੀ ਆ ਨਾ।
ਆਉਂਦਾ ਹੀ ਸਾਲੀਆਂ ਦੇ ਹਵਾਲੇ ਕਰਦਾ, ਆਉਂਦੀਆਂ ਨਾ ਕਹਿ ਕੇ ਆਏ ਮੇਰੀ ਚੱਕ ਕੇ ਲੈ ਜਿਓ, ਦੂਜਿਆਂ ਦੇ ਵੀ ਪਿੱਛੇ ਹੀ ਲਹਾਏ ਹੁੰਦੇ ਨੇ ਗੱਡੀਆਂ 'ਚ।
ਹੈਲੋ।
ਸਾਲੀਆਂ ਬਹੁਤ ਮੰਗ ਲਿਆ।
ਠੀਕ ਆ।
5100 ਰੁਪਇਆ, ਵਾਪਸ। ਇੱਕ ਮਿੰਟ ਹੋਲਡ ਕਰਿਓ।
ਚਾਰ।
ਸੱਟੋ ਵੀਰੇ, ਸੱਟੋ। ਸੱਟ ਦੋ ਭੈਣੇ, ਇੱਕ ਵਾਰ ਹੋਰ।